ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਇਕਾਂਗੀ ਅਰਮਾਨ ਦਾ ਵਿਸ਼ਾ ਵਸਤੂ, ਜਿਹੜਾ ਕਿ ਬਹੁਤ ਹੀ ਸਿੰਪਲ ਲੈਂਗੁਏਜ ਵਿੱਚ ਲਿਖਿਆ ਹੋਇਆ ਹੈ ਔਰ ਇਹਨੂੰ ਤੁਸੀਂ ਅੱਛੀ ਤਰ੍ਹਾਂ ਕਰ ਲੈਣਾ, ਕੋਈ ਵੀ ਲਾਈਨ ਮਿਸ ਨਾ ਕਰਨਾ। ਤੇ ਪੜ੍ਹਨਾ ਸਟਾਰਟ ਕਰਦੇ ਹਾਂ। ਅਰਮਾਨ ਇਕਾਂਗੀ ਜਤਿੰਦਰ ਬਰਾੜ ਦੀ ਰਚਨਾ ਹੈ। ਇਸ ਦਾ ਵਿਸ਼ਾ ਅੱਜ ਦੇ ਨੌਜਵਾਨਾਂ ਵਿੱਚ ਵੱਧ ਰਹੀ ਨਸ਼ੇ ਦੀ ਸਮੱਸਿਆ ਹੈ। ਇਕਾਂਗੀਕਾਰ ਨੇ ਨਸ਼ੇ ਦੇ ਮੁੱਖ ਕਾਰਨ ਨੂੰ ਹੀ ਇਕਾਂਗੀ ਦੇ ਵਿਸ਼ੇ ਦੇ ਰੂਪ ਵਿੱਚ ਪ੍ਰਮੁੱਖਤਾ ਦਿੱਤੀ ਹੈ ਅਤੇ ਇਹ ਮੁੱਖ ਕਾਰਨ ਹੈ ਮਾਪਿਆਂ ਦਾ ਬੱਚੇ ਦੀ ਸਾਈਕੋਲੋਜੀ, ਐਪਟੀਟਿਊਡ ਤੇ ਦਿਲਚਸਪੀ ਨੂੰ ਜਾਣੇ ਬਿਨਾਂ ਹੀ ਉਹਨਾਂ ਉੱਤੇ ਆਪਣੀ ਮਰਜ਼ੀ ਥੋਪਣਾ। ਇਕਾਂਗੀ ਵਿੱਚ ਇਕਾਂਗੀਕਾਰ ਨੇ ਬਾਊ ਜੀ ਅਤੇ ਸ਼ਾਂਤੀ ਦੇ ਚਰਿੱਤਰ ਰਾਹੀਂ ਉਹਨਾਂ ਦਾ ਆਪਣੇ ਪੁੱਤਰ ਪ੍ਰਤੀ ਰਵੱਈਆ, ਪੁੱਤਰ ਦਾ ਨਸ਼ੇ ਵਿੱਚ ਪੈ ਜਾਣਾ ਅਤੇ ਅੰਤ ਵਿੱਚ ਮੌਤ ਦੇ ਮੂੰਹ ਪੈ ਜਾਣ ਦੇ ਸਿੱਟੇ ਨੂੰ ਪੇਸ਼ ਕਰਕੇ ਇਕਾਂਗੀ ਨੂੰ ਬੜੀ ਸਫਲਤਾ ਨਾਲ ਪੇਸ਼ ਕੀਤਾ ਹੈ। ਇਸ ਦਾ ਵਿਸ਼ਾ ਯਥਾਰਥਕ, ਮਨੋਵਿਗਿਆਨਿਕ ਤੇ ਵਿਅੰਗਮਈ ਹੈ। ਨੈਕਸਟ ਪੈਰਾ। ਇਕਾਂਗੀ ਵਿੱਚ ਬਾਊ ਜੀ ਤੇ ਸ਼ਾਂਤੀ ਆਪਣੇ ਵਿਆਹ ਤੋਂ ਪਹਿਲਾਂ ਹੀ ਆਪਣੇ ਹੋਣ ਵਾਲੇ ਪੁੱਤਰ ਨੂੰ ਡਾਕਟਰ ਬਣਾਉਣ ਬਾਰੇ ਗੱਲਾਂ ਕਰਦੇ ਹਨ, ਕਿਉਂਕਿ ਬਾਊ ਜੀ ਨਹੀਂ ਚਾਹੁੰਦੇ ਸਨ ਕਿ ਉਹਨਾਂ ਦਾ ਪੁੱਤਰ ਵੀ ਉਸ ਵਾਂਗ ਅਫਸਰਾਂ ਦੀਆਂ ਝਿੜਕਾਂ ਖਾਵੇ ਅਤੇ ਫਾਈਲਾਂ ਦੇ ਬੋਝ ਥੱਲੇ ਦੱਬਾ ਰਹੇ। ਉਹ ਸੋਚਦੇ ਹਨ ਕਿ ਉਹ ਆਪਣੇ ਡਾਕਟਰ ਪੁੱਤਰ ਦਾ ਵਿਆਹ ਵੀ ਕਿਸੇ ਲੇਡੀ ਡਾਕਟਰ ਨਾਲ ਕਰਾਉਣਗੇ। ਉਹਨਾਂ ਦਾ ਆਪਣਾ ਹਸਪਤਾਲ ਹੋਵੇਗਾ, ਜਿਸ ਵਿੱਚ ਉਹ ਦਵਾਈਆਂ ਦੀ ਦੁਕਾਨ ਚਲਾਵੇਗਾ। ਕੌਣ ਚਲਾਵੇਗਾ? ਬਾਊ ਜੀ। ਤੇ ਸ਼ਾਂਤੀ ਸੁਪਰੀਡੈਂਟ ਬਣ ਕੇ ਸਾਰਿਆਂ ਉੱਤੇ ਰੋਅਬ ਪਾਇਆ ਕਰੇਗੀ। ਵਿਆਹ ਤੋਂ ਕੁਝ ਮਹੀਨੇ ਪਿੱਛੋਂ ਉਹਨਾਂ ਦੇ ਘਰ ਇੱਕ ਪੁੱਤਰ ਪੈਦਾ ਹੋਇਆ, ਜਿਸ ਨੂੰ ਡਾਕਟਰ ਬਣਾਉਣ ਦੀ ਇੱਛਾ ਕਾਰਨ ਉਸ ਨੂੰ ਗੁੜ੍ਹਤੀ ਵੀ ਇੱਕ ਡਾਕਟਰ ਕੋਲੋਂ ਦਿੱਤੀ ਗਈ ਤੇ ਪੁੱਤਰ ਦਾ ਨਿਕਨੇਮ ਵੀ ਡਾਕਟਰ ਰੱਖ ਦਿੱਤਾ ਗਿਆ। ਪੈਰਾ ਚੇਂਜ। ਪੁੱਤਰ ਜਦੋਂ ਥੋੜ੍ਹਾ ਜਿਹਾ ਵੱਡਾ ਹੋਇਆ ਤਾਂ ਉਸ ਨੂੰ ਬਹੁਤ ਵੱਡੇ ਸਕੂਲ ਵਿੱਚ ਦਾਖਲ ਕਰਵਾਇਆ ਗਿਆ। ਉਸ ਦੀ ਪੜ੍ਹਾਈ ਵਿੱਚ ਸਹਾਇਤਾ ਕਰਨ ਲਈ ਸ਼ਾਂਤੀ ਉਸ ਦਾ ਹੋਮਵਰਕ ਕਰਨ ਵਿੱਚ ਹਮੇਸ਼ਾ ਉਸ ਦੀ ਮਦਦ ਕਰਦੀ ਸੀ। ਇੱਕ ਦਿਨ ਜਦੋਂ ਸ਼ਾਂਤੀ ਨੂੰ ਉਸ ਦੀ ਟੀਚਰ ਨੇ ਸਕੂਲ ਬੁਲਾਇਆ ਤਾਂ ਉਸ ਨੂੰ ਪਤਾ ਲੱਗਾ ਕਿ ਡਾਕਟਰ ਦਾ ਹੋਮਵਰਕ ਉਸ ਦੀ ਮੰਮੀ ਕਰਦੀ ਹੈ। ਤਾਂ ਟੀਚਰ ਨੇ ਉਸ ਨੂੰ ਦੱਸਿਆ ਕਿ ਇਸ ਲਈ ਹੀ ਉਹ ਪੜ੍ਹਾਈ ਵਿੱਚ ਢਿੱਲਾ ਹੈ। ਟੀਚਰ ਨੇ ਇਹ ਵੀ ਕਿਹਾ ਕਿ ਬੱਚੇ ਦਾ ਕੈਰੀਅਰ ਉਸ ਦੀ ਸਾਈਕੋਲੋਜੀ ਅਤੇ ਦਿਲਚਸਪੀ ਅਨੁਸਾਰ ਹੀ ਤੈਅ ਕਰਨਾ ਚਾਹੀਦਾ ਹੈ। ਪਰ ਸ਼ਾਂਤੀ ਟੀਚਰ ਦੀ ਇਸ ਗੱਲ ਦਾ ਵਿਰੋਧ ਕਰਦੀ ਹੋਈ ਉਸ ਨੂੰ ਡਾਕਟਰ ਹੀ ਬਣਾਉਣ ਬਾਰੇ ਕਹਿੰਦੀ ਹੈ। ਪਰ ਇਸ ਤੋਂ ਉਲਟ ਸੁਨੀਲ, ਸੁਨੀਲ ਉਹਦਾ ਮਤਲਬ ਨਾਮ ਹੈ ਤੇ ਡਾਕਟਰ ਨਿਕਨੇਮ ਹੈ, ਠੀਕ ਹੈ।
ਸੁਨੀਲ ਪਾਇਲਟ ਜਾਂ ਆਰਮੀ ਅਫਸਰ ਬਣਨ ਦੀ ਇੱਛਾ ਰੱਖਦਾ ਸੀ। ਟੀਚਰ ਤੋਂ ਇਹ ਗੱਲ ਸੁਣ ਕੇ ਉਹ ਪਰੇਸ਼ਾਨ ਹੋ ਜਾਂਦੇ ਹਨ ਤੇ ਉਸ ਨੂੰ ਲਾਲਚ ਦੇ ਦੇ ਕੇ ਉਸ ਉੱਪਰ ਆਪਣੀ ਡਾਕਟਰ ਬਣਨ ਦੀ ਇੱਛਾ ਥੋਪਦੇ ਹਨ। ਕੌਣ ਮਤਲਬ ਪਰੇਸ਼ਾਨ ਹੋ ਜਾਂਦੇ ਨੇ? ਬਾਊ ਜੀ ਤੇ ਸ਼ਾਂਤੀ। ਫਿਰ ਉਹਨੂੰ ਲਾਲਚ ਦਿੰਦੇ ਨੇ ਕਿ ਤੂੰ ਡਾਕਟਰ ਹੀ ਬਣਨਾ। ਜਦੋਂ ਪਲੱਸ 1 ਵਿੱਚ ਉਸ ਦੀ ਥਰਡ ਡਿਵੀਜ਼ਨ ਆਉਂਦੀ ਹੈ ਤਾਂ ਉਹ ਅੱਗੋਂ ਪੜ੍ਹਨ ਤੋਂ ਇਨਕਾਰ ਕਰਦਾ ਹੈ, ਪਰ ਬਾਊ ਜੀ ਉਸ ਨੂੰ ਡਾਕਟਰੀ ਕਿੱਤੇ ਦੇ ਫਾਇਦੇ ਦੱਸਦਾ ਹੋਇਆ ਉਸ ਨੂੰ ਡਾਕਟਰ ਬਣਨ ਲਈ ਮਜਬੂਰ ਕਰਦਾ ਹੈ ਤੇ ਸ਼ਾਂਤੀ ਵੀ ਉਸ ਅੱਗੇ ਹੱਥ ਪੱਲਾ ਜੋੜ ਕੇ ਅੱਗੋਂ ਪੜ੍ਹਨ ਲਈ ਮਨਾ ਲੈਂਦੀ ਹੈ। ਜਦੋਂ ਉਹ ਹਾਂ ਕਰਦਾ ਹੈ ਤਾਂ ਦੋਵੇਂ ਉਸ ਨੂੰ ਗਲਵੱਕੜੀ ਪਾ ਲੈਂਦੇ ਹਨ। ਗਲਵੱਕੜੀ ਦਾ ਮਤਲਬ ਜੱਫੀ ਪਾ ਲੈਂਦੇ ਹਨ। ਜਦੋਂ ਡਾਕਟਰ ਨੇ ਹਾਂ ਕੀਤੀ ਤਾਂ ਉਸ ਦੀਆਂ ਟਿਊਸ਼ਨਾਂ ਦਾ ਪ੍ਰਬੰਧ ਕੀਤਾ ਗਿਆ, ਉਸ ਨੂੰ ਸਕੂਟਰ ਲੈ ਕੇ ਦਿੱਤਾ ਗਿਆ ਤੇ ਉਸ ਦੀ ਕਾਮਯਾਬੀ ਲਈ ਮੰਨਤਾਂ ਮੰਗੀਆਂ ਗਈਆਂ, ਪਰ ਫਿਰ PMT ਵਿੱਚ ਉਸ ਦੀ ਪੋਜੀਸ਼ਨ ਨਾ ਆਈ, ਜਿਸ ਕਾਰਨ ਘਰ ਵਿੱਚ ਬਹੁਤ ਹੀ ਉਦਾਸੀ ਵਾਲਾ ਮਾਹੌਲ ਬਣਿਆ ਹੋਇਆ ਸੀ। ਇਸ ਨਿਰਾਸ਼ਾ ਵਾਲੇ ਮਾਹੌਲ ਵਿੱਚ ਡਾਕਟਰ ਨੂੰ ਬਾਹਰ ਕੱਢਣ ਲਈ ਵੀਰੂ ਨੇ ਉਸ ਨੂੰ ਕੈਪਸੂਲ ਦਾ ਨਸ਼ਾ ਲਾ ਦਿੱਤਾ। ਆਪਣੇ ਪੁੱਤਰ ਦੀ ਮਾਨਸਿਕਤਾ ਨੂੰ ਨਾ ਸਮਝਦੇ ਹੋਏ ਮਾਪਿਆਂ ਦਾ ਦੁਬਾਰਾ ਉਸ ਨੂੰ PMT ਦਾ ਟੈਸਟ ਦੇਣ ਲਈ ਤਿਆਰ ਕਰਨਾ, ਪੁੱਤਰ ਦਾ ਟਿਊਸ਼ਨ ਦੇ ਪੈਸਿਆਂ ਤੋਂ ਨਸ਼ਾ ਕਰਨਾ ਤੇ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਆਪਣੇ ਪੁੱਤਰ ਨੂੰ ਨਸ਼ਿਆਂ ਦੀ ਦਲਦਲ ਵਿੱਚੋਂ ਬਾਹਰ ਨਾ ਕੱਢ ਸਕਣਾ ਇੱਕ ਅਜਿਹਾ ਵਿਸ਼ਾ ਇਕਾਂਗੀਕਾਰ ਮਾਪਿਆਂ ਅੱਗੇ ਪੇਸ਼ ਕਰਦਾ ਹੈ, ਜੋ ਕਿ ਸੁਨੀਲ ਉਰਫ ਡਾਕਟਰ ਦੀ ਮੌਤ ਦਾ ਕਾਰਨ ਬਣਦਾ ਹੈ। ਇਕਾਂਗੀਕਾਰ ਨੇ ਇਸ ਵਿਸ਼ੇ ਦੇ ਨਾਲ ਨਾਲ ਕੁਝ ਹੋਰ ਗੱਲਾਂ ਨੂੰ ਵੀ ਪੇਸ਼ ਕੀਤਾ ਹੈ, ਜਿਵੇਂ ਵੀਰੂ ਕੌਣ ਸੀ? ਵੀਰੂ ਦਾ ਦੋਸਤ ਸੀ, ਜਿਹੜਾ ਕਿ ਬਹੁਤ ਹੀ ਨਸ਼ੇ ਵਾਲਾ ਜਾਂ ਗੁੰਡਾਗਰਦੀ ਕਰਨ ਵਾਲਾ ਸੀ। ਜਿਵੇਂ ਕਿ ਵੀਰੂ ਦੇ ਰੂਪ ਵਿੱਚ ਨਸ਼ਾ ਵੇਚਣ ਵਾਲੇ ਵਿਅਕਤੀ ਦੀ ਘਿਨਾਉਣੀ ਚਾਲ ਅਤੇ ਗਮ ਨੂੰ ਖਤਮ ਕਰਨ ਲਈ ਨਸ਼ੇ ਦਾ ਕੈਪਸੂਲ ਉਸ ਦੇ ਨਾ ਕਰਨ ਦੇ ਬਾਵਜੂਦ ਵੀ ਉਸ ਦੇ ਮੂੰਹ ਵਿੱਚ ਪਾਉਣਾ ਆਦਿ। ਇਕਾਂਗੀਕਾਰ ਇਹ ਵੀ ਸਪਸ਼ਟ ਕਰਦਾ ਹੈ ਕਿ ਨਸ਼ੇ ਨੂੰ ਵੇਚਣ ਵਾਲੇ ਦੀਆਂ ਦੁਕਾਨਾਂ ਭਾਵੇਂ ਸਧਾਰਨ ਪਾਨ ਬੀੜੀਆਂ ਦੀਆਂ ਜਾਪਦੀਆਂ ਹਨ, ਪਰ ਇਹਨਾਂ ਦੁਕਾਨਾਂ ਰਾਹੀਂ ਹੀ ਉਹ ਨਸ਼ੇ ਦਾ ਕਾਰੋਬਾਰ ਕਰਦੇ ਹਨ। ਇਹ ਦੁਕਾਨਾਂ ਵੀ ਆਮ ਤੌਰ 'ਤੇ ਸਕੂਲਾਂ ਕਾਲਜਾਂ ਦੇ ਸਾਹਮਣੇ ਹੀ ਖੁੱਲ੍ਹੀਆਂ ਹੁੰਦੀਆਂ ਹਨ। ਇਸ ਪ੍ਰਕਾਰ ਇਸ ਇਕਾਂਗੀ ਦਾ ਮੁੱਖ ਵਿਸ਼ਾ ਅਜੋਕੇ ਜੀਵਨ ਵਿੱਚ, ਅਜੋਕੇ ਮਤਲਬ ਅੱਜ ਕੱਲ੍ਹ ਦੇ ਜੀਵਨ ਵਿੱਚ, ਭਖਦੀ ਮਤਲਬ ਉੱਭਰ ਰਹੀ, ਜਿਹੜੀ ਬਹੁਤ ਤੇਜ਼ੀ ਨਾਲ ਫੈਲ ਰਹੀ ਕਿਹੜੀ ਸਮੱਸਿਆ? ਭਖਦੀ ਸਮੱਸਿਆ ਨੌਜਵਾਨਾਂ ਦਾ ਨਸ਼ੇ ਵਿੱਚ ਗਰਕ ਹੋਣਾ ਹੈ। ਇਕਾਂਗੀਕਾਰ ਇਸ ਸਮੱਸਿਆ ਦਾ ਮੁੱਖ ਕਾਰਨ ਮਾਪਿਆਂ ਦੁਆਰਾ ਆਪਣੇ ਬੱਚਿਆਂ ਦੇ ਕੈਰੀਅਰ ਸੰਬੰਧੀ ਉਹਨਾਂ ਦੀ ਮਾਨਸਿਕਤਾ, ਸਹਿਜਯੋਗਤਾ, ਸਹਿਜਯੋਗਤਾ ਜੋ ਉਹਨਾਂ ਦੀ ਅਬਿਲਿਟੀ ਹੈ, ਉਹਨੂੰ ਨਹੀਂ ਉਹ ਵੇਖਦੇ ਮਾਂ ਪਿਓ, ਆਪਣੀ ਮਰਜ਼ੀ ਉਹਨਾਂ 'ਤੇ ਥੋਪਦੇ ਨੇ ਤੇ ਦਿਲਚਸਪੀ ਨੂੰ ਸਮਝੇ ਬਿਨਾਂ ਉਹਨਾਂ ਉੱਪਰ ਆਪਣੀ ਮਰਜ਼ੀ ਠੋਸਣ ਨੂੰ ਸਵੀਕਾਰ ਕਰਦਾ ਹੈ ਤੇ ਦਰਸਾਉਂਦਾ ਹੈ। ਇਕਾਂਗੀ ਦਾ ਵਿਸ਼ਾ ਮਨੋਵਿਗਿਆਨਿਕ, ਯਥਾਰਥਕ, ਵਿਅੰਗਮਈ ਤੇ ਸਮੇਂ ਦੀ ਲੋੜ ਅਨੁਸਾਰ ਉਸਾਰੂ ਤੇ ਰਚਨਾਤਮਕ ਹੈ। ਠੀਕ ਹੈ ਬੇਟਾ, ਇਸ ਤਰ੍ਹਾਂ ਸਾਡਾ ਜਿਹੜਾ ਵਿਸ਼ਾ ਵਸਤੂ ਕੰਪਲੀਟ ਹੋ ਗਿਆ ਤੇ ਨੈਕਸਟ ਵੀਡੀਓ ਵਿੱਚ ਕਰੈਕਟਰ ਸਕੈਚ ਕਰਾਂਗੇ। ਸੋ ਇਹਨੂੰ ਧਿਆਨ ਨਾਲ ਤੁਸੀਂ ਲਰਨ ਕਰ ਲੈਣਾ। ਮਿਲਦੇ ਆ ਨੈਕਸਟ ਵੀਡੀਓ 'ਚ। Take care.